ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਅੱਜ ਅਸੀਂ ਜਮਾਤ ਦੂਜੀ ਵਿਸ਼ਾ ਗਣਿਤ ਦੇ ਵਿੱਚ ਸਿੱਖਾਂਗੇ ਕਿ ਕਿਹੜੀ ਵਸਤੂ ਭਾਰੀ ਹੈ ਅਤੇ ਕਿਹੜੀ ਵਸਤੂ ਹਲਕੀ ਹੈ। ਆਓ ਬੱਚੋ, ਸ਼ੁਰੂ ਕਰਦੇ ਹਾਂ। ਤਾਂ ਹਾਂਜੀ ਪਿਆਰੇ ਬੱਚਿਓ, ਇਹ ਤੱਕੜੀ ਹੈ। ਤੱਕੜੀ ਦੀ ਵਰਤੋਂ ਸਬਜ਼ੀ ਵਾਲਾ ਸਬਜ਼ੀ ਤੋਲਣ ਲਈ, ਰੱਦੀ ਵਾਲਾ ਅਖਬਾਰ ਤੋਲਣ ਲਈ ਅਤੇ ਫਲਾਂ ਵਾਲਾ ਫਲਾਂ ਨੂੰ ਤੋਲਣ ਲਈ ਇਸ ਦੀ ਵਰਤੋਂ ਕਰਦਾ ਹੈ। ਪਿਆਰੇ ਬੱਚਿਓ, ਇਸ ਦੇ ਦੋ ਪਲੜੇ ਹੁੰਦੇ ਹਨ। ਤਾਂ ਪਿਆਰੇ ਬੱਚਿਓ, ਜੇ ਦੋਵੇਂ ਪਲੜਿਆਂ ਵਿੱਚ ਇੱਕ ਸਮਾਨ ਭਾਰ ਹੋਵੇ ਤਾਂ ਦੋਵੇਂ ਪਲੜਿਆਂ ਦੀ ਉਚਾਈ ਬਰਾਬਰ ਹੁੰਦੀ ਹੈ। ਜਿਸ ਪਲੜੇ ਵਿੱਚ ਵੱਧ ਭਾਰ ਹੁੰਦਾ ਹੈ, ਉਹ ਵਾਲਾ ਪਲੜਾ ਹੇਠਾਂ ਵੱਲ ਨੂੰ ਝੁਕਿਆ ਹੁੰਦਾ ਹੈ ਤੇ ਹਲਕਾ ਪਲੜਾ ਉੱਪਰ ਵੱਲ ਨੂੰ ਹੁੰਦਾ ਹੈ। ਸਾਡੇ ਕੋਲ ਤੱਕੜੀ ਦੇ ਇੱਕ ਪਲੜੇ ਵਿੱਚ ਇੱਕ ਕਿਤਾਬ ਅਤੇ ਦੂਸਰੇ ਪਲੜੇ ਵਿੱਚ ਤਿੰਨ ਟਮਾਟਰ ਹਨ। ਇੱਕ ਕਿਤਾਬ ਦਾ ਭਾਰ ਤਿੰਨ ਟਮਾਟਰਾਂ ਦੇ ਭਾਰ ਦੇ ਬਰਾਬਰ ਹੈ। ਹੁਣ ਸਾਡੇ ਕੋਲ ਤੱਕੜੀ ਦੇ ਇੱਕ ਪਲੜੇ ਵਿੱਚ ਇੱਕ ਕਾਪੀ ਅਤੇ ਦੂਸਰੇ ਪਲੜੇ ਵਿੱਚ ਦੋ ਟਮਾਟਰ ਹਨ। ਇੱਕ ਕਾਪੀ ਦਾ ਭਾਰ ਦੋ ਟਮਾਟਰਾਂ ਦੇ ਭਾਰ ਦੇ ਬਰਾਬਰ ਹੈ। ਤਾਂ ਪਿਆਰੇ ਬੱਚਿਓ, ਅਸੀਂ ਦੇਖਿਆ ਕਿ ਇੱਕ ਕਿਤਾਬ ਦਾ ਭਾਰ ਤਿੰਨ ਟਮਾਟਰਾਂ ਦੇ ਭਾਰ ਦੇ ਬਰਾਬਰ ਸੀ ਅਤੇ ਇੱਕ ਕਾਪੀ ਦਾ ਭਾਰ ਦੋ ਟਮਾਟਰਾਂ ਦੇ ਭਾਰ ਦੇ ਬਰਾਬਰ ਸੀ। ਇਸ ਤਰ੍ਹਾਂ ਕਿਤਾਬ ਕਾਪੀ ਤੋਂ ਭਾਰੀ ਹੈ
ਅਤੇ ਕਾਪੀ ਕਿਤਾਬ ਤੋਂ ਹਲਕੀ ਹੈ।
ਪਿਆਰੇ ਬੱਚਿਓ, ਤੱਕੜੀ ਦੇ ਦੋਨੋਂ ਹੀ ਪਲੜੇ ਸਮਾਨ ਉਚਾਈ ਤੇ ਹਨ, ਕਿਉਂਕਿ ਪਲੜਿਆਂ ਦੇ ਵਿੱਚ ਸਮਾਨ ਭਾਰ ਹੈ, ਭਾਵ ਇਹ ਕਿ ਸੰਤਰਿਆਂ ਦਾ ਭਾਰ ਬਰਾਬਰ ਹੈ। ਹਾਂਜੀ ਬੱਚਿਓ, ਤੱਕੜੀ ਦੇ ਇੱਕ ਪਲੜੇ ਵਿੱਚ ਇੱਕ ਸੇਬ ਤੇ ਦੂਸਰੇ ਪਲੜੇ ਵਿੱਚ ਇੱਕ ਸੰਤਰਾ ਹੈ। ਹਾਂਜੀ ਬੱਚਿਓ, ਅਸੀਂ ਦੇਖ ਰਹੇ ਹਾਂ ਕਿ ਸੰਤਰੇ ਵਾਲਾ ਪਲੜਾ ਹੇਠਾਂ ਵੱਲ ਨੂੰ ਝੁਕਿਆ ਹੋਇਆ ਹੈ ਤੇ ਸੇਬ ਵਾਲਾ ਪਲੜਾ ਉੱਪਰ ਵੱਲ ਨੂੰ ਹੈ। ਭਾਵ ਇਹ ਕਿ ਸੰਤਰੇ ਦਾ ਭਾਰ ਸੇਬ ਦੇ ਭਾਰ ਨਾਲੋਂ ਵੱਧ ਹੈ। ਤਾਂ ਹਾਂਜੀ ਬੱਚਿਓ, ਤੱਕੜੀ ਦੇ ਇੱਕ ਪਲੜੇ ਵਿੱਚ ਸ਼ਿਮਲਾ ਮਿਰਚ ਹੈ ਤੇ ਦੂਸਰੇ ਪਲੜੇ ਵਿੱਚ ਸੰਤਰਾ ਹੈ। ਹਾਂਜੀ ਬੱਚਿਓ, ਤੱਕੜੀ ਦਾ ਕਿਹੜਾ ਪਲੜਾ ਹੇਠਾਂ ਵੱਲ ਨੂੰ ਝੁਕਿਆ ਹੋਇਆ ਹੈ? ਹਾਂਜੀ, ਸ਼ਿਮਲਾ ਮਿਰਚ ਵਾਲਾ। ਤਾਂ ਹਾਂਜੀ ਬੱਚਿਓ, ਕਿਸ ਦਾ ਭਾਰ ਵੱਧ ਹੈ? ਹਾਂਜੀ, ਸ਼ਿਮਲਾ ਮਿਰਚ ਦਾ ਭਾਰ ਸੰਤਰੇ ਦੇ ਭਾਰ ਨਾਲੋਂ ਵੱਧ ਹੈ, ਇਸ ਲਈ ਸ਼ਿਮਲਾ ਮਿਰਚ ਵਾਲਾ ਪਲੜਾ ਹੇਠਾਂ ਵੱਲ ਨੂੰ ਝੁਕਿਆ ਹੋਇਆ ਹੈ।
ਤਾਂ ਪਿਆਰੇ ਬੱਚਿਓ, ਅੱਜ ਅਸੀਂ ਤੱਕੜੀ ਦੀ ਮਦਦ ਦੇ ਨਾਲ ਹਲਕੇ ਅਤੇ ਭਾਰੇ ਬਾਰੇ ਸਿੱਖਿਆ ਹੈ।
ਹੁਣ ਵਾਰੀ ਹੈ ਅੱਜ ਦੇ ਸਵਾਲ ਦੀ। ਸਾਡਾ ਅੱਜ ਦਾ ਸਵਾਲ ਹੈ, ਦਿਖਾਈ ਗਈ ਤਸਵੀਰ ਅਨੁਸਾਰ ਕਿਹੜਾ ਕਥਨ ਸਹੀ ਹੈ? ਇਸ ਪ੍ਰਸ਼ਨ ਦੇ ਬੱਚਿਓ ਸਾਡੇ ਕੋਲ ਚਾਰ ਵਿਕਲਪ ਹਨ। ਊੜਾ ਵਿਕਲਪ ਹੈ, ਗੇਂਦ ਦਾ ਭਾਰ ਫੁੱਟਬਾਲ ਦੇ ਭਾਰ ਤੋਂ ਵੱਧ ਹੈ। ਐੜਾ ਵਿਕਲਪ ਹੈ, ਫੁੱਟਬਾਲ ਦਾ ਭਾਰ ਗੇਂਦ ਦੇ ਭਾਰ ਤੋਂ ਵੱਧ ਹੈ। ਈੜੀ ਵਿਕਲਪ ਹੈ, ਗੇਂਦ ਅਤੇ ਫੁੱਟਬਾਲ ਦੋਨਾਂ ਦਾ ਭਾਰ ਬਰਾਬਰ ਹੈ। ਸੱਸਾ ਵਿਕਲਪ ਹੈ, ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਹਾਂਜੀ ਪਿਆਰੇ ਬੱਚਿਓ, ਦਿਖਾਈ ਗਈ ਤਸਵੀਰ ਅਨੁਸਾਰ ਅਸੀਂ ਦੇਖ ਰਹੇ ਹਾਂ ਕਿ ਫੁੱਟਬਾਲ ਵਾਲਾ ਪੱਲੜਾ ਹੇਠਾਂ ਵੱਲ ਨੂੰ ਚੁੱਕਿਆ ਹੋਇਆ ਹੈ, ਜਿਸ ਦਾ ਭਾਵ ਹੈ ਕਿ ਫੁੱਟਬਾਲ ਦਾ ਭਾਰ ਗੇਂਦ ਦੇ ਭਾਰ ਤੋਂ ਵੱਧ ਹੈ, ਜੋ ਕਿ ਸਾਡਾ ਐੜਾ ਵਿਕਲਪ ਹੈ। ਇਸ ਲਈ ਅਸੀਂ ਐੜੇ ਵਿਕਲਪ ਤੇ ਟਿਕ ਦਾ ਨਿਸ਼ਾਨ ਲਗਾਵਾਂਗੇ।
ਤਾਂ ਹੁਣ ਵਾਰੀ ਹੈ ਘਰ ਦੇ ਕੰਮ ਦੀ। ਤਾਂ ਪਿਆਰੇ ਬੱਚਿਓ, ਤੁਸੀਂ ਘਰੋਂ ਪੰਨਾ ਨੰਬਰ ਇੱਕ ਸੌ ਇਕਤਾਲੀ ਤੇ ਦਿੱਤੀ ਹੋਈ ਵਰਕਸ਼ੀਟ ਨੂੰ ਆਪਣੀਆਂ ਕਾਪੀਆਂ ਤੇ ਹੱਲ ਕਰਨਾ ਹੈ। ਧੰਨਵਾਦ।